ਸਤਿ ਸ੍ਰੀ ਅਕਾਲ। ਅੱਜ ਦੀ ਇਸ ਖਾਸ ਖੋਜ ਪੜਤਾਲ ਵਿੱਚ ਸਭ ਦਾ ਸਵਾਗਤ ਹੈ ਜੀ। ਅੱਜ ਅਸੀਂ ਇੱਕ ਅ, ਬੜੀ ਇਤਿਹਾਸਿਕ ਤੇ ਸਾਹਿਤਕ ਰਚਨਾ ਬਾਰੇ ਗੱਲ ਕਰਨੀ ਹੈ, ਜਿਸ ਦਾ ਸਿੱਖ ਪਰੰਪਰਾ 'ਚ ਇੱਕ ਖਾਸ ਹੀ ਥਾਂ ਰਹੀ ਹੈ। ਇਹ ਹੈ ਕਵੀ ਹਿਰਦੇ ਰਾਮ ਭੱਲਾ ਦਾ ਹਨੂਮਾਨ ਨਾਟਕ।
ਬਿਲਕੁਲ ਜੀ, ਤੇ ਆਪਣੀ ਅੱਜ ਦੀ ਜਿਹੜੀ ਇਹ ਸਾਰੀ ਗੱਲਬਾਤ ਹੈ, ਉਹ ਉਹਨਾਂ ਸਰੋਤਾਂ ਤੇ ਹੀ ਹੈ ਜੋ ਸਾਨੂੰ ਮਿਲੇ ਨੇ। ਖਾਸ ਕਰਕੇ ਅ, ਹਨੂਮਾਨ ਨਾਟਕ ਦੀ ਇੱਕ ਛਪੀ ਹੋਈ ਕਾਪੀ ਹੈ, ਜਿਸ ਦੀ ਭੂਮਿਕਾ ਡਾਕਟਰ ਕਮਲਰੂਪ ਸਿੰਘ ਨੇ ਲਿਖੀ ਹੈ। ਬੜੀ ਖੋਜ ਭਰਪੂਰ ਹੈ ਉਹ। ਉਹਦੇ 'ਚ ਇਸ ਗ੍ਰੰਥ ਦੀ ਇਤਿਹਾਸਿਕ, ਸੱਭਿਆਚਾਰਕ ਪਿੱਠਭੂਮੀ ਬਾਰੇ ਕਾਫੀ ਡੂੰਘੀ ਜਾਣਕਾਰੀ ਹੈ।
ਸਹੀ ਗੱਲ ਹੈ। ਤੇ ਸਾਡਾ ਮਕਸਦ ਵੀ ਫਿਰ ਇਹੀ ਹੈ ਕਿ ਇਹਨਾਂ ਸਰੋਤਾਂ ਦੇ ਹਿਸਾਬ ਨਾਲ ਹਨੂਮਾਨ ਨਾਟਕ ਨੂੰ ਸਮਝੀਏ ਵੀ ਇਸ ਦੀ ਇਤਿਹਾਸਿਕ ਅਹਿਮੀਅਤ ਕੀ ਹੈ, ਹੈ ਨਾ, ਸਾਹਿਤਿਕ ਤੌਰ ਤੇ ਕਿੰਨਾ ਕੁ ਮਹੱਤਵਪੂਰਨ ਹੈ ਤੇ ਖਾਸ ਕਰਕੇ ਸਿੱਖ ਇਤਿਹਾਸ ਤੇ ਪਰੰਪਰਾ ਦੇ ਵਿੱਚ ਇਹ ਕਿੱਥੇ ਖੜਾ ਹੈ, ਇਸ ਨੂੰ ਜਾਣੀਏ।
ਹਾਂਜੀ, ਤੇ ਸ਼ੁਰੂ ਕਰਨ ਲਈ ਇੱਕ ਬੜੀ ਦਿਲਚਸਪ ਗੱਲ ਹੈ ਕਿ ਇਹ ਸੋਚਣ ਵਾਲੀ ਗੱਲ ਨਹੀਂ ਕਿ ਇਹ ਰਚਨਾ, ਮਤਲਬ ਕਹਿੰਦੇ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਪਿਆਰੇ ਗ੍ਰੰਥਾਂ ਚੋਂ ਇੱਕ ਸੀ। ਕੁਝ ਰਵਾਇਤਾਂ ਤਾਂ ਇੱਥੋਂ ਤੱਕ ਕਹਿੰਦੀਆਂ ਨੇ ਕਿ ਇਹਨੇ ਸ਼ਾਇਦ ਸ੍ਰੀ ਦਸਮ ਗ੍ਰੰਥ ਸਾਹਿਬ ਦੀ ਸਿਰਜਣਾ ਲਈ ਵੀ ਪ੍ਰੇਰਣਾ ਦਿੱਤੀ। ਚਲੋ, ਇਸ ਬਾਰੇ ਹੋਰ ਜਾਣਦੇ ਹਾਂ।
ਬਹੁਤ ਵਧੀਆ। ਤਾਂ ਸਭ ਤੋਂ ਪਹਿਲਾਂ ਅ, ਇਹੀ ਸਮਝ ਲਈਏ ਕਿ ਹਨੂਮਾਨ ਨਾਟਕ ਅਸਲ 'ਚ ਹੈ ਕੀ, ਮਤਲਬ ਇਸ ਦੀ ਬਣਤਰ ਕਿਹੋ ਜਿਹੀ ਹੈ, ਭਾਸ਼ਾ, ਵਿਸ਼ਾ ਕੀ ਹੈ ਇਸ ਦਾ?
ਦੇਖੋ ਜੀ, ਜਿਸ ਹਨੂਮਾਨ ਨਾਟਕ ਦੀ ਆਪਾਂ ਮੁੱਖ ਤੌਰ ਤੇ ਗੱਲ ਕਰ ਰਹੇ ਹਾਂ, ਉਹ ਕਵੀ ਹਿਰਦੇ ਰਾਮ ਭੱਲਾ ਦਾ ਲਿਖਿਆ ਹੋਇਆ ਹੈ। ਬ੍ਰਿਜ ਭਾਸ਼ਾ ਵਿੱਚ ਹੈ ਤੇ ਹੈ ਇਹ ਇੱਕ ਕਾਵਿ ਨਾਟਕ। ਵਿਸ਼ਾ ਤਾਂ ਮੁੱਖ ਤੌਰ ਤੇ ਭਗਵਾਨ ਰਾਮਚੰਦਰ ਜੀ ਦੀ ਕਥਾ ਹੀ ਹੈ, ਪਰ ਜ਼ੋਰ ਜ਼ਿਆਦਾ ਹਨੂਮਾਨ ਜੀ ਦੇ ਕਾਰਨਾਮਿਆਂ ਤੇ ਹੈ। ਤੇ ਇਸ ਦਾ ਸਮਾਂ ਉਹ ਦੱਸਿਆ ਜਾਂਦਾ ਹੈ ਸੋਲਾਂ ਸੌ ਅੱਸੀ ਬਿਕਰਮੀ ਸੰਮਤ, ਯਾਨੀ ਕਿ ਸੋਲਾਂ ਸੌ ਤੇਈ ਈਸਵੀ। ਉਦੋਂ ਮੁਗਲ ਬਾਦਸ਼ਾਹ ਜਹਾਂਗੀਰ ਦਾ ਰਾਜ ਸੀ। ਇਹ ਗੱਲ ਨਾਟਕ ਦੇ ਅਖੀਰ 'ਚ ਇੱਕ ਛਪੇ ਆਉਂਦੀ ਹੈ, ਉਸ ਤੋਂ ਇਹ ਪੱਕੀ ਹੋ ਜਾਂਦੀ ਹੈ। ਉਹਦੇ 'ਚ ਸਾਲ, ਬਾਦਸ਼ਾਹ, ਕਵੀ ਦਾ ਨਾਂ ਸਾਫ਼ ਲਿਖਿਆ।
ਅੱਛਾ, ਪਰ ਮੈਂ ਇਹ ਵੀ ਸੁਣਿਆ ਸੀ ਕਿ ਇਸ ਦੇ ਮੁੱਢ ਬਾਰੇ ਕੋਈ ਹੋਰ ਬਹੁਤ ਪੁਰਾਣੀ ਕਹਾਣੀ ਵੀ ਚੱਲਦੀ ਹੈ।
ਹਾਂਜੀ ਹਾਂਜੀ, ਤੁਸੀਂ ਠੀਕ ਸੁਣਿਆ। ਇਸ ਦੇ ਮੁੱਢ ਬਾਰੇ ਇੱਕ ਬਹੁਤ ਪੁਰਾਣੀ, ਮਤਲਬ ਲਗਭਗ ਮਿਥਿਹਾਸ ਜਿਹੀ ਕਹਾਣੀ ਵੀ ਹੈਗੀ ਹੈ। ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ 'ਚ ਵੀ ਜ਼ਿਕਰ ਕੀਤਾ ਇਸ ਦਾ। ਕੁਝ ਪੁਰਾਣੇ ਕਵੀ ਕਹਿੰਦੇ ਨੇ ਕਿ ਇਹ ਕਥਾ ਅਸਲ 'ਚ ਹਨੂਮਾਨ ਜੀ ਨੇ ਖੁਦ ਲਿਖੀ ਸੀ, ਪੱਥਰ ਦੀਆਂ ਸਿੱਲਾਂ ਤੇ।
ਓਹੋ, ਪੱਥਰਾਂ ਤੇ?
ਹਾਂਜੀ, ਪਰ ਜਦੋਂ ਉਹਨਾਂ ਨੇ ਵਾਲਮੀਕੀ ਜੀ ਦੀ ਰਮਾਇਣ ਸੁਣੀ ਤੇ ਉਹਨਾਂ ਨੂੰ ਲੱਗਾ ਕਿ ਉਹਨਾਂ ਦੀ ਰਚਨਾ ਬਹੁਤ ਉੱਚੀ ਹੈ, ਮੇਰੀ ਕਥਾ ਫਿੱਕੀ ਪੈ ਜਾਊਗੀ, ਤਾਂ ਉਹਨਾਂ ਨੇ, ਕੀ ਕਹਿੰਦੇ ਨੇ, ਆਪਣੀਆਂ ਲਿਖੀਆਂ ਸਿੱਲਾਂ ਸਮੁੰਦਰ 'ਚ ਸੁੱਟ ਦਿੱਤੀਆਂ।
ਅੱਛਾ।
ਫਿਰ ਕਈ ਸਦੀਆਂ ਬਾਅਦ ਰਾਜਾ ਭੋਜ ਹੋਏ ਨੇ ਗਿਆਰ੍ਹਵੀਂ ਸਦੀ 'ਚ, ਉਹਨਾਂ ਦੇ ਸਮੇਂ ਮੱਲਾਹਾਂ ਨੂੰ ਮੋਤੀ ਕੱਢਦਿਆਂ ਇਹ ਸਿੱਲਾਂ ਮਿਲੀਆਂ। ਰਾਜੇ ਨੇ ਇਕੱਠੀਆਂ ਕਰਵਾਈਆਂ, ਪਰ ਕੁਝ ਟੁੱਟੀਆਂ ਹੋਈਆਂ ਸਨ, ਕੁਝ ਗੁੰਮ ਸਨ। ਫਿਰ ਇੱਕ ਦਾਮੋਦਰ ਮਿਸਰ ਨਾਂ ਦੇ ਕਵੀ ਹੋਏ, ਉਹਨਾਂ ਨੇ ਨਵੀਆਂ ਕਵਿਤਾਵਾਂ ਲਿਖ ਕੇ ਉਸ ਨੂੰ ਪੂਰਾ ਕੀਤਾ। ਇਹ ਤਾਂ ਹੈ ਪੁਰਾਣੀ ਕਹਾਣੀ, ਪਰ ਜਿਹੜਾ ਬ੍ਰਿਜ ਭਾਸ਼ਾ ਵਾਲਾ ਨਾਟਕ ਅੱਜ ਮਿਲਦਾ, ਉਹ ਹਿਰਦੇ ਰਾਮ ਭੱਲਾ ਦਾ ਹੀ ਹੈ।
ਠੀਕ ਹੈ। ਤੇ ਇਹ ਹਿਰਦੇ ਰਾਮ ਭੱਲਾ, ਇਹ ਕੌਣ ਸਨ? ਇਹਨਾਂ ਬਾਰੇ ਵੀ ਕੁਝ ਪਤਾ ਲੱਗਦਾ ਹੈ?
ਹਾਂਜੀ, ਸਰੋਤਾਂ ਮੁਤਾਬਿਕ ਹਿਰਦੇ ਰਾਮ ਭੱਲਾ ਪਹਿਲਾਂ ਅਕਬਰ ਤੇ ਫਿਰ ਜਹਾਂਗੀਰ ਦੇ ਸ਼ਾਹੀ ਦਰਬਾਰ 'ਚ ਕਵੀ ਸਨ।
ਕੁਝ ਥਾਵਾਂ 'ਚ ਉਹਨਾਂ ਨੂੰ ਅਕਬਰ ਦੇ ਨੌ ਰਤਨਾਂ 'ਚੋਂ ਇੱਕ ਤੇ ਭਾਈ ਗੁਰਦਾਸ ਜੀ ਦਾ ਰਿਸ਼ਤੇਦਾਰ ਵੀ ਦੱਸਿਆ ਗਿਆ ਹੈ। ਹਾਲਾਂਕਿ ਇਹਨਾਂ ਗੱਲਾਂ ਦੀ ਮਤਲਬ ਹੋਰ ਪੁਸ਼ਟੀ ਚਾਹੀਦੀ ਹੈ। ਤੇ ਇਹ ਨਾਟਕ ਲਿਖਣ ਪਿੱਛੇ ਵੀ ਇੱਕ ਕਹਾਣੀ ਹੈ, ਬੜੀ ਨਾਟਕੀ ਜੀ।
ਅੱਛਾ, ਉਹ ਕੀ?
ਕਹਿੰਦੇ ਨੇ ਕਿਸੇ ਗੱਲ ਤੋਂ ਬਾਦਸ਼ਾਹ ਨਾਰਾਜ਼ ਹੋ ਗਏ, ਕੁਝ ਥਾਂ ਅਕਬਰ, ਕੁਝ ਥਾਂ ਜਹਾਂਗੀਰ ਲਿਖਿਆ, ਤੇ ਹਿਰਦੇ ਰਾਮ ਨੂੰ ਕੈਦ ਕਰਤਾ, ਉਹ ਵੀ ਇੱਕ ਸ਼ੀਸ਼ ਮਹਿਲ 'ਚ, ਤਾਂ ਕਿ ਸ਼ੀਸ਼ਿਆਂ 'ਚੋਂ ਸੂਰਜ ਦੀਆਂ ਕਿਰਨਾਂ ਪੈ ਕੇ ਤਸੀਹਾ ਦੇਣ।
ਓ ਮਾਈ ਗੌਡ!
ਹਾਂਜੀ, ਹਿਰਦੇ ਰਾਮ ਹਨੂਮਾਨ ਜੀ ਦੇ ਭਗਤ ਸਨ ਤੇ ਸਾਰੀ ਰਾਮ ਕਥਾ ਮੂੰਹ ਜ਼ਬਾਨੀ ਯਾਦ ਸੀ। ਕੈਦ 'ਚ ਉਹਨਾਂ ਨੇ ਹਨੂਮਾਨ ਜੀ ਦਾ ਧਿਆਨ ਧਰਿਆ। ਕਹਾਣੀ ਮੁਤਾਬਕ ਹਨੂਮਾਨ ਜੀ ਨੇ ਦਰਸ਼ਨ ਦਿੱਤੇ, ਅੱਖਾਂ ਬਚਾਉਣ ਲਈ ਕੇਲੇ ਦੇ ਪੱਤੇ, ਕਾਗਜ਼ ਕਲਮ ਵੀ ਦਿੱਤੇ। ਤੇ ਫਿਰ ਹਿਰਦੇ ਰਾਮ ਨੇ ਕੈਦ 'ਚ ਹੀ ਹਨੂਮਾਨ ਜੀ ਤੋਂ ਸੁਣ-ਸੁਣ ਕੇ ਇਹ ਨਾਟਕ ਲਿਖਣਾ ਸ਼ੁਰੂ ਕੀਤਾ। ਜਦੋਂ ਤੱਕ ਬਾਦਸ਼ਾਹ ਨੂੰ ਗਲਤੀ ਦਾ ਅਹਿਸਾਸ ਹੋਇਆ, ਉਹਨਾਂ ਨੂੰ ਬੁਲਾਇਆ, ਉਦੋਂ ਤੱਕ ਉਹ ਚੜ੍ਹਾਈ ਕਰ ਗਏ ਸਨ। ਪਰ ਹਨੂਮਾਨ ਨਾਟਕ ਪੂਰਾ ਲਿਖਿਆ ਜਾ ਚੁੱਕਾ ਸੀ।
ਕਮਾਲ ਹੈ, ਮਤਲਬ ਇੱਕ ਕਵੀ ਦੀ ਸ਼ਰਧਾ ਤੇ ਕਲਾ ਨੇ ਕੈਦ ਵਿੱਚ ਵੀ ਐਸਾ ਕੰਮ ਕਰ ਦਿੱਤਾ। ਅੱਛਾ, ਕੀ ਇਸ ਨਾਟਕ ਵਿੱਚ ਸਿਰਫ ਹਿਰਦੇ ਰਾਮ ਦੀ ਹੀ ਰਚਨਾ ਹੈ ਜਾਂ ਬਾਅਦ ਵਿੱਚ ਵੀ ਕੁਝ ਜੁੜਿਆ?
ਨਹੀਂ, ਸਰੋਤ ਦੱਸਦੇ ਨੇ ਕਿ ਹਿਰਦੇ ਰਾਮ ਦੀ ਮੂਲ ਰਚਨਾ ਤੋਂ ਇਲਾਵਾ ਬਾਅਦ 'ਚ, ਅ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰੀ ਕਵੀ ਸਨ, ਜਿਵੇਂ ਕਵੀ ਕਾਂਸ਼ੀ ਰਾਮ ਤੇ ਕਵੀ ਕੰਕਣ, ਉਹਨਾਂ ਦੀਆਂ ਲਿਖੀਆਂ ਕੁਝ ਕਵਿਤਾਵਾਂ ਵੀ ਇਹਦੇ 'ਚ ਸ਼ਾਮਿਲ ਕੀਤੀਆਂ ਗਈਆਂ। ਖਾਸ ਕਰਕੇ ਕਵੀ ਕੰਕਣ ਦੀਆਂ ਕਵਿਤਾਵਾਂ ਮਿਲਦੀਆਂ ਨੇ ਛੇਵੇਂ ਅਧਿਆਇ 'ਚ, ਰਾਮਚੰਦਰ ਜੀ ਦੇ ਰਾਜ ਤਿਲਕ ਨਾਲ ਸੰਬੰਧਿਤ।
ਹੂੰ ਹੁਣ ਆਉਂਦੇ ਹਾਂ ਉਸ ਸਭ ਤੋਂ ਅਹਿਮ ਗੱਲ ਤੇ ਜਿਸ ਦਾ ਜ਼ਿਕਰ ਸ਼ੁਰੂ 'ਚ ਕੀਤਾ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਸ ਨਾਟਕ ਨਾਲ ਕੀ ਤੇ ਕਿੰਨਾ ਕੁ ਗਹਿਰਾ ਸੰਬੰਧ ਸੀ?
ਹਾਂਜੀ, ਇਹ ਸਭ ਤੋਂ ਵੱਡਾ ਕਾਰਨ ਹੈ ਇਸ ਨਾਟਕ ਦੀ ਸਿੱਖ ਪਰੰਪਰਾ 'ਚ ਮਹੱਤਤਾ ਦਾ। ਸਰੋਤਾਂ ਮੁਤਾਬਿਕ ਹਨੂਮਾਨ ਨਾਟਕ ਦਸਮ ਪਾਤਸ਼ਾਹ ਦੇ ਸਭ ਤੋਂ ਪਿਆਰੇ ਅ, ਕੀ ਕਹਿੰਦੇ ਨੇ, ਗ੍ਰੰਥਾਂ 'ਚੋਂ ਇੱਕ ਸੀ। ਇਹਦੀਆਂ ਕਈ ਵਜ੍ਹਾ ਸਨ। ਇੱਕ ਤਾਂ ਗੁਰੂ ਸਾਹਿਬ ਕੋਲ ਇਹਦੀਆਂ ਇੱਕ ਤੋਂ ਵੱਧ ਕਾਪੀਆਂ ਸਨ। ਇੱਕ ਕਾਪੀ ਭਾਈ ਨੰਦ ਲਾਲ ਜੀ ਗੋਇਆ ਨੇ ਭੇਟ ਕੀਤੀ ਸੀ ਗੁਰੂ ਜੀ ਨੂੰ।
ਅੱਛਾ।
ਤੇ ਉਸ ਮੌਕੇ ਤੇ ਗੁਰੂ ਜੀ ਨੇ ਜਿਹੜੇ ਬਚਨ ਕਹੇ, ਉਹ ਬੜੇ ਅਹਿਮ ਨੇ। ਉਹਨਾਂ ਨੇ ਫਰਮਾਇਆ ਕਿ ਇਸ ਗ੍ਰੰਥ ਨੂੰ ਪੜ੍ਹ ਕੇ ਕਾਇਰ ਤੇ ਡਰਪੋਕ ਬੰਦਾ ਵੀ ਸੂਰਵੀਰ ਯੋਧਾ ਹਾਂਜੀ, ਯਾਨੀ ਛਤਰੀ ਬਣ ਸਕਦਾ ਹੈ।
ਯੋਧਾ ਬਣ ਸਕਦਾ ਹੈ, ਵਾਹ! ਇਹ ਤਾਂ ਬਹੁਤ ਵੱਡੀ ਗੱਲ ਹੈ। ਮਤਲਬ ਇੱਕ ਗ੍ਰੰਥ ਪੜ੍ਹ ਕੇ ਕਿਸੇ ਦਾ ਸੁਭਾਅ ਬਦਲ ਜਾਵੇ, ਕਾਇਰ ਤੋਂ ਯੋਧਾ ਬਣ ਜਾਵੇ, ਇਹ ਤਾਂ ਉਸ ਲਿਖਤ ਦੀ ਤਾਕਤ ਬਾਰੇ ਬਹੁਤ ਕੁਝ ਦੱਸਦਾ ਹੈ।
ਖਾਸ ਕਰਕੇ ਉਸ ਵੇਲੇ ਜਦੋਂ ਗੁਰੂ ਸਾਹਿਬ ਸਿੱਖਾਂ 'ਚ ਇੱਕ ਨਵੀਂ ਰੂਹ ਫੂਕ ਰਹੇ ਸੀ, ਜ਼ੁਲਮ ਦਾ ਟਾਕਰਾ ਕਰਨ ਲਈ। ਬਿਲਕੁਲ ਬਿਲਕੁਲ। ਇਹ ਗੱਲ ਉਸ ਸਮੇਂ ਦੇ ਹਾਲਾਤਾਂ 'ਚ ਹੋਰ ਵੀ ਅਹਿਮ ਹੋ ਜਾਂਦੀ ਹੈ। ਗੁਰੂ ਸਾਹਿਬ ਖਾਲਸੇ ਦੀ ਸਿਰਜਣਾ ਕਰ ਰਹੇ ਸਨ, ਕੌਮ 'ਚ ਬੀਰ ਰਸ ਭਰ ਰਹੇ ਸਨ। ਬੀਰ ਰਸ ਮਤਲਬ ਯੋਧਿਆਂ ਵਾਲਾ ਜੋਸ਼, ਬਹਾਦਰੀ ਦੀ ਭਾਵਨਾ। ਤੇ ਹਨੂਮਾਨ ਨਾਟਕ 'ਚ ਇਹ ਬੀਰ ਰਸ ਮਤਲਬ ਕੁੱਟ-ਕੁੱਟ ਕੇ ਭਰਿਆ ਪਿਆ ਹੈ। ਇਹਦੇ 'ਚ ਜੰਗਾਂ ਦੇ ਸੀਨ ਨੇ, ਸ਼ਸਤਰਾਂ ਦੇ ਵਰਣਨ ਨੇ, ਸੂਰਮਿਆਂ ਦੀ ਬਹਾਦਰੀ ਦੀਆਂ ਗੱਲਾਂ ਨੇ, ਜੋ ਉਸ ਵੇਲੇ ਦੀ ਲੋੜ ਮੁਤਾਬਿਕ ਬਿਲਕੁਲ ਅ, ਕੀ ਕਹਿੰਦੇ ਨੇ, ਢੁਕਵੀਆਂ ਸਨ।
ਹੂੰ ਕੀ ਸਰੋਤ ਇਹ ਵੀ ਦੱਸਦੇ ਨੇ ਕਿ ਗੁਰੂ ਸਾਹਿਬ ਕੋਲ ਹੋਰ ਕਿਹੜੀ ਕਾਪੀ ਸੀ ਜਾਂ ਉਹਨਾਂ ਨੇ ਇਸ ਗ੍ਰੰਥ ਦੀ ਸੰਭਾਲ ਲਈ ਕੁਝ ਖਾਸ ਕੀਤਾ?
ਹਾਂਜੀ, ਇੱਕ ਹੋਰ ਕਾਪੀ ਦਾ ਜ਼ਿਕਰ ਵੀ ਆਉਂਦਾ ਹੈ, ਬੜੀ ਖਾਸ।
ਕਹਿੰਦੇ ਨੇ ਜਿਹੜੀ ਮੂਲ ਹੱਥ ਲਿਖਤ ਸੀ, ਜਿਹੜੀ ਖੁਦ ਲੇਖਕ ਹਿਰਦੇ ਰਾਮ ਨੇ ਲਿਖੀ ਸੀ, ਉਹ ਬਾਦਸ਼ਾਹ ਬਹਾਦਰ ਸ਼ਾਹ ਨੇ ਗੁਰੂ ਜੀ ਨੂੰ ਭੇਟ ਕੀਤੀ ਸੀ।
ਅੱਛਾ, ਬਹਾਦਰ ਸ਼ਾਹ ਨੇ।
ਹਾਂਜੀ, ਔਰੰਗਜ਼ੇਬ ਦਾ ਪੁੱਤਰ। ਸ਼ਾਇਦ ਬਹਾਦਰ ਸ਼ਾਹ, ਜੋ ਗੁਰੂ ਜੀ ਦੇ ਨੇੜੇ ਸੀ, ਉਹ ਜਾਣਦਾ ਸੀ ਗੁਰੂ ਜੀ ਦੇ ਇਸ ਨਾਟਕ ਲਈ ਪਿਆਰ ਨੂੰ। ਤੇ ਇੱਕ ਹੋਰ ਘਟਨਾ ਹੈ ਜੋ ਗੁਰੂ ਜੀ ਦੀ ਇਸ ਲਈ ਸ਼ਰਧਾ ਦੱਸਦੀ ਹੈ। ਗੁਰੂ ਸਾਹਿਬ ਕੋਲ ਜਿਹੜੀ ਕਾਪੀ ਸੀ, ਉਹਦੇ 'ਚ ਸ਼੍ਰੀ ਰਾਮਚੰਦਰ ਪਰਸਰਾਮ ਸੰਵਾਦ ਵਾਲੇ ਹਿੱਸੇ ਦੇ ਚਾਰ ਪੰਨੇ ਉਹ ਫਟੇ ਹੋਏ ਜਾਂ ਗੁੰਮ ਸਨ।
ਓ।
ਗੁਰੂ ਜੀ ਨੇ ਆਪਣੇ ਦਰਬਾਰ ਦੇ ਬਵੰਜਾ ਕਵੀਆਂ ਨੂੰ ਕਿਹਾ ਕਿ ਜਿਹੜਾ ਵੀ ਇਹ ਪੰਨੇ ਮੂਲ ਰਚਨਾ ਦੀ ਭਾਵਨਾ ਤੇ ਉਸੇ ਉੱਚ ਪੱਧਰ ਤੇ ਪੂਰੇ ਕਰੂਗਾ, ਉਹਨੂੰ ਮੂੰਹ ਮੰਗਿਆ ਇਨਾਮ ਮਿਲੂ। ਕਈਆਂ ਨੇ ਕੋਸ਼ਿਸ਼ ਕੀਤੀ, ਪਰ ਗੁਰੂ ਜੀ ਸੰਤੁਸ਼ਟ ਨਾ ਹੋਏ। ਫਿਰ ਅੰਮ੍ਰਿਤ ਰਾਏ ਭੱਲਾ, ਜਿਹੜੇ ਹਿਰਦੇ ਰਾਮ ਭੱਲਾ ਦੇ ਹੀ ਵੰਸ਼ ਚੋਂ ਸਨ, ਉਹਨਾਂ ਨੇ ਇਹ ਕੰਮ ਪੂਰਾ ਕਰਕੇ ਦਿਖਾਇਆ, ਮਾਰਚ ਸੋਲਾਂ ਸੌ ਅੱਸੀ ਦੇ ਹੋਲੇ ਮਹੱਲੇ ਤੋਂ ਪਹਿਲਾਂ। ਉਹਨਾਂ ਦੀ ਕਵਿਤਾ ਇੰਨੀ ਵਧੀਆ ਸੀ ਕਿ ਗੁਰੂ ਜੀ ਬਹੁਤ ਖੁਸ਼ ਹੋਏ ਤੇ ਭਰਪੂਰ ਇਨਾਮ ਦਿੱਤਾ।
ਇਸ ਦਾ ਮਤਲਬ ਇਹ ਹੋਇਆ ਕਿ ਗੁਰੂ ਜੀ ਦੇ ਦਰਬਾਰ 'ਚ ਇਸ ਦਾ ਰੋਜ਼ਾਨਾ ਪਾਠ ਵੀ ਹੁੰਦਾ ਹੋਵੇਗਾ?
ਯਕੀਨਨ, ਯਕੀਨਨ। ਸਰੋਤ ਇਹੀ ਦੱਸਦੇ ਨੇ ਕਿ ਇਹ ਪੋਥੀ ਗੁਰੂ ਜੀ ਦੇ ਦੀਵਾਨ 'ਚ ਸਵੇਰੇ ਸ਼ਾਮ ਪੜ੍ਹੀ ਜਾਂਦੀ ਸੀ। ਜਿਵੇਂ ਪਹਿਲਾਂ ਕਿਹਾ, ਇਹਦੀ ਖਾਸੀਅਤ ਇਹਦਾ ਵੀਰ ਰਸ, ਸ਼ਸਤਰ ਵਿੱਦਿਆ ਦਾ ਗਿਆਨ ਯਾਨੀ ਹਥਿਆਰ ਤੇ ਜੰਗ ਦੀ ਕਲਾ, ਯੁੱਧ ਨੀਤੀਆਂ ਦੇ ਵੇਰਵੇ ਤੇ ਸਭ ਤੋਂ ਵੱਧ ਵਫਾਦਾਰੀ, ਜਿਵੇਂ ਹਨੂਮਾਨ ਜੀ ਦੀ ਰਾਮ ਪ੍ਰਤੀ ਇਹੋ ਜਿਹੇ ਗੁਣਾਂ ਦਾ ਜ਼ਿਕਰ। ਇਹ ਸਾਰੇ ਗੁਣ ਗੁਰੂ ਸਾਹਿਬ ਦੇ ਆਪਣੇ ਮਿਸ਼ਨ ਤੇ ਸਿੱਖਿਆਵਾਂ ਨਾਲ ਬਹੁਤ ਮੇਲ ਖਾਂਦੇ ਸੀ। ਇੱਥੋਂ ਤੱਕ ਕਿਹਾ ਜਾਂਦਾ ਕਿ ਗੁਰੂ ਸਾਹਿਬ ਇਹਦਾ ਇੱਕ ਛੋਟਾ ਗੁਟਕਾ, ਮਤਲਬ ਛੋਟਾ ਰੂਪ, ਹਮੇਸ਼ਾ ਆਪਣੇ ਕਮਰ ਕੱਸੇ 'ਚ ਰੱਖਦੇ ਸਨ।
ਵਾਹ, ਇਹ ਸਾਰੀਆਂ ਗੱਲਾਂ ਤਾਂ ਬਹੁਤ ਹੀ ਮਤਲਬ ਰੋਚਕ ਨੇ। ਗੁਰੂ ਸਾਹਿਬ ਦੇ ਜੀਵਨ ਦਾ ਇੱਕ ਅਣਗੌਲਿਆ ਪਹਿਲੂ ਸਾਹਮਣੇ ਆਉਂਦਾ ਹੈ। ਹੁਣ ਆਉਂਦੇ ਹਾਂ ਸ੍ਰੀ ਦਸਮ ਗ੍ਰੰਥ ਸਾਹਿਬ ਨਾਲ ਇਹਦੇ ਸਬੰਧ ਤੇ। ਇਸ ਬਾਰੇ ਕੀ ਕਹਿੰਦੇ ਨੇ ਸਰੋਤ ਜਾਂ ਪਰੰਪਰਾਵਾਂ?
ਹਾਂਜੀ, ਇਹ ਇੱਕ ਬਹੁਤ ਮਹੱਤਵਪੂਰਨ ਨੁਕਤਾ ਹੈ ਤੇ ਕੁਝ ਹੱਦ ਤੱਕ ਵਿਦਵਾਨਾਂ 'ਚ ਚਰਚਾ ਦਾ ਵਿਸ਼ਾ ਵੀ ਰਿਹਾ। ਕਈ ਪੁਰਾਣੀਆਂ ਸਿੱਖ ਪਰੰਪਰਾਵਾਂ, ਜਿਨ੍ਹਾਂ ਦਾ ਜ਼ਿਕਰ ਸਰੋਤ 'ਚ ਵੀ ਹੈ, ਉਹ ਮੰਨਦੀਆਂ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਸਾਹਿਬ ਦੀ ਰਚਨਾ ਤੋਂ ਪਹਿਲਾਂ ਹਨੂਮਾਨ ਨਾਟਕ ਨੂੰ ਡੂੰਘਾਈ 'ਚ ਪੜ੍ਹਿਆ ਸੀ। ਇਸੇ ਕਰਕੇ ਕੁਝ ਲੋਕ ਇਸ ਨੂੰ ਦਸਮ ਗ੍ਰੰਥ ਦਾ ਪੂਰਵਗਾਮੀ ਯਾਨੀ ਪ੍ਰੀਕਰਸਰ ਜਾਂ ਪ੍ਰੇਰਣਾ ਸਰੋਤ ਵੀ ਮੰਨਦੇ ਨੇ। ਇਹਦਾ ਇਸ਼ਾਰਾ ਭਾਈ ਚੌਪਾ ਸਿੰਘ ਦੇ ਰਹਿਤਨਾਮੇ 'ਚ ਵੀ ਮਿਲਦਾ, ਜਿਹੜਾ ਲਗਭਗ ਸਤਾਰਾਂ ਸੌ ਈਸਵੀ ਦਾ ਹੈ। ਉੱਥੇ ਪੜ੍ਹਨ ਵਾਲੇ ਗ੍ਰੰਥਾਂ 'ਚ ਇਹਦਾ ਨਾਂ ਆਉਂਦਾ।
ਅੱਛਾ, ਕੀ ਦਸਮ ਗ੍ਰੰਥ ਦੀ ਬਾਣੀ 'ਚ ਇਹਦਾ ਕੋਈ ਸਿੱਧਾ ਅਸਰ ਜਾਂ ਹਵਾਲਾ ਵੀ ਦੇਖਣ ਨੂੰ ਮਿਲਦਾ, ਜਿਸ ਨਾਲ ਇਹ ਸਬੰਧ ਹੋਰ ਸਾਫ਼ ਹੋਵੇ?
ਹਾਂ, ਕਈ ਤਰੀਕਿਆਂ ਨਾਲ ਇਹ ਸਬੰਧ ਸਾਹਮਣੇ ਆਉਂਦਾ। ਇੱਕ ਬਹੁਤ ਖਾਸ ਗੱਲ ਜਿਸ ਤੇ ਸਰੋਤ ਜ਼ੋਰ ਦਿੰਦਾ ਹੈ, ਉਹ ਹੈ ਰਾਮ ਕਲਮੀ ਨਾਮ ਦੀ ਵਰਤੋਂ। ਦਸਮ ਗ੍ਰੰਥ ਦੇ ਕੁਝ ਹਿੱਸਿਆਂ 'ਚ, ਖਾਸ ਕਰਕੇ ਕ੍ਰਿਸ਼ਨਾ ਅਵਤਾਰ ਦੇ ਕੁਝ ਭਾਗਾਂ 'ਚ, ਜਿੱਥੇ ਸ਼ੈਲੀ ਜਾਂ ਵਿਸ਼ਾ ਹਨੂਮਾਨ ਨਾਟਕ ਨਾਲ ਮਿਲਦਾ ਜੁਲਦਾ ਹੈ, ਉੱਥੇ ਕਵੀ ਦਾ ਨਾਂ ਰਾਮ ਜਾਂ ਸਿਆਮਰਾਮ ਆਉਂਦਾ।
ਹੂੰ।
ਸਰੋਤ ਇਹ ਤਰਕ ਦਿੰਦਾ ਹੈ ਕਿ ਗੁਰੂ ਜੀ ਨੇ ਇੱਥੇ ਹਿਰਦੇ ਰਾਮ ਭੱਲਾ ਦੇ ਸਤਕਾਰ ਵਜੋਂ ਜਾਂ ਉਸੇ ਕਾਵ ਪਰੰਪਰਾ ਨੂੰ ਅੱਗੇ ਤੋਰਦਿਆਂ ਉਹਨਾਂ ਦਾ ਕਲਮੀ ਨਾਮ ਰਾਮ ਵਰਤਿਆ ਹੈ। ਸਰੋਤ 'ਚ ਇੱਕ ਤੁਕ ਦੀ ਉਦਾਹਰਣ ਵੀ ਦਿੱਤੀ ਹੈ, ਕਾਨ ਸੁਨੇ ਪਹਿਚਾਣ ਨ ਕਾਹੋ ਸੋ।
ਇਹ ਤੁਕ ਥੋੜੇ ਫਰਕ ਨਾਲ ਹਨੂਮਾਨ ਨਾਟਕ 'ਚ ਵੀ ਹੈ ਤੇ ਦਸਮ ਗ੍ਰੰਥ ਕ੍ਰਿਸ਼ਨਾਵਤਾਰ 'ਚ ਵੀ, ਤੇ ਦਸਮ ਗ੍ਰੰਥ ਵਾਲੇ ਪਾਸੇ ਇਹਦੇ ਨਾਲ ਕਵੀ ਰਾਮ ਲਿਖਿਆ ਹੈ।
ਉਹ, ਇਹ ਤਾਂ ਬੜੀ ਬਰੀਕ ਗੱਲ ਹੈ।
ਹਾਂਜੀ, ਤੇ ਇਸ ਤੋਂ ਵੀ ਵੱਧ ਸਪਸ਼ਟ ਸਬੂਤ ਮਿਲਦਾ ਰਾਮ ਅਵਤਾਰ 'ਚ ਦਸਮ ਗ੍ਰੰਥ ਦੇ। ਇੱਕ ਥਾਂ ਤੇ ਲਵ ਕੁਸ਼ ਯੁੱਧ ਦਾ ਜ਼ਿਕਰ ਕਰਦਿਆਂ ਗੁਰੂ ਜੀ ਖੁਦ ਲਿਖਦੇ ਨੇ ਕਿ ਇਸ ਘਟਨਾ ਦਾ ਹੋਰ ਵਿਸਤਾਰ ਹਨੂਮਾਨ ਨਾਟਕ 'ਚ ਦੇਖ ਲਿਓ। ਤੁਕ ਹੈ, ਕਈ ਨਾਟਕ ਮਦ ਚਰਿਤ ਕਥਾ ਤੇਈ ਸੇ ਸਭ ਲੇਹੋ ਸੁਧਾਰ ਕਥਾ।
ਅੱਛਾ, ਸਿੱਧਾ ਹਵਾਲਾ ਹੀ ਦਿੱਤਾ।
ਬਿਲਕੁਲ, ਇਹਦਾ ਸਿੱਧਾ ਮਤਲਬ ਹੈ ਕਿ ਗੁਰੂ ਸਾਹਿਬ ਇਹ ਮੰਨ ਕੇ ਚੱਲ ਰਹੇ ਸੀ ਕਿ ਉਹਨਾਂ ਦੇ ਪਾਠਕ ਜਾਂ ਸੁਣਨ ਵਾਲੇ ਹਨੂਮਾਨ ਨਾਟਕ ਤੋਂ ਜਾਣੂ ਨੇ। ਇਸ ਲਈ ਜੇ ਅਸੀਂ ਦਸਮ ਗ੍ਰੰਥ ਸਾਹਿਬ ਨੂੰ, ਖਾਸ ਕਰਕੇ ਉਹਦੀ ਬ੍ਰਜ ਭਾਸ਼ਾ, ਉਹਦੀਆਂ ਸਾਹਿਤਿਕ ਸ਼ੈਲੀਆਂ, ਉਹਦੇ ਪੁਰਾਣਿਕ ਹਵਾਲਿਆਂ ਨੂੰ ਸਹੀ ਤਰ੍ਹਾਂ ਸਮਝਣਾ ਹੈ, ਤਾਂ ਹਨੂਮਾਨ ਨਾਟਕ ਦਾ ਅਧਿਐਨ ਇੱਕ ਤਰ੍ਹਾਂ ਨਾਲ ਚਾਬੀ ਦਾ ਕੰਮ ਕਰ ਸਕਦਾ ਹੈ। ਇਹ ਉਸ ਪੂਰੇ ਸਾਹਿਤਿਕ ਤੇ ਸੱਭਿਆਚਾਰਕ ਮਾਹੌਲ ਨੂੰ ਸਮਝਣ 'ਚ ਮਦਦ ਕਰਦਾ ਜਿਸ 'ਚ ਦਸਮ ਗ੍ਰੰਥ ਰਚਿਆ ਗਿਆ ਹੈ।
ਇਹ ਤਾਂ ਸੱਚਮੁੱਚ ਬਹੁਤ ਹੀ ਗਹਿਰਾ ਸੰਬੰਧ ਹੈ। ਇਸਨੇ ਤਾਂ ਹਨੂਮਾਨ ਨਾਟਕ ਦੀ ਅਹਿਮੀਅਤ ਹੋਰ ਵਧਾ ਦਿੱਤੀ। ਅੱਗੇ ਵਧਦੇ ਹਾਂ, ਕੀ ਇਹ ਗੱਲ ਵੀ ਸਹੀ ਹੈ ਕਿ ਇਹ ਨਾਟਕ ਸਿਰਫ ਗੁਰੂ ਦਰਬਾਰ ਤੱਕ ਹੀ ਨਹੀਂ ਸੀ, ਬਲਕਿ ਪੁਰਾਣੀ ਪੰਜਾਬੀ ਸਿੱਖਿਆ ਪ੍ਰਣਾਲੀ ਦਾ ਵੀ ਇੱਕ ਅਹਿਮ ਹਿੱਸਾ ਸੀ?
ਹਾਂਜੀ, ਇਹ ਬਿਲਕੁਲ ਸਹੀ ਹੈ ਤੇ ਇਹ ਨੁਕਤਾ ਇਸ ਗ੍ਰੰਥ ਦੀ ਮਤਲਬ ਪਹੁੰਚ ਨੂੰ ਦਰਸਾਉਂਦਾ ਹੈ। ਸਰੋਤ ਦੱਸਦੇ ਨੇ ਕਿ ਪੰਜਾਬ 'ਚ ਅੰਗਰੇਜ਼ੀ ਰਾਜ ਆਉਣ ਤੋਂ ਪਹਿਲਾਂ ਪਿੰਡਾਂ 'ਚ ਆਮ ਤੌਰ ਤੇ ਗੁਰਦੁਆਰਿਆਂ ਜਾਂ ਧਰਮਸ਼ਾਲਾਵਾਂ 'ਚ ਹੀ ਮੁੱਢਲੀ ਪੜ੍ਹਾਈ ਹੁੰਦੀ ਸੀ।
ਹੂੰ ਅੱਛਾ, ਬਚਿੱਤਰ ਨਾਟਕ ਵੀ ਨਾਲ ਹੀ।
ਜਾਂਦੇ ਸਨ। ਹਾਂਜੀ, ਦਸਮ ਗ੍ਰੰਥ ਦਾ ਹਿੱਸਾ। ਤੇ ਜਿਹੜੇ ਵਿਦਿਆਰਥੀ ਹੋਰ ਅੱਗੇ ਪੜ੍ਹਨਾ ਚਾਹੁੰਦੇ ਸੀ, ਉਹ ਫਿਰ ਵੇਦਾਂਤ, ਤੁਲਸੀ ਰਾਮਾਇਣ, ਵਿਸ਼ਨੂੰ ਪੁਰਾਣ ਵਗੈਰਾ ਪੜ੍ਹਦੇ ਸੀ।
ਮਤਲਬ ਇਹ ਇੱਕ ਤਰ੍ਹਾਂ ਨਾਲ ਸਟੈਂਡਰਡ ਟੈਕਸਟ ਬੁੱਕ ਵਾਂਗ ਸੀ ਉਸ ਵੇਲੇ ਦੇ ਹਿਸਾਬ ਨਾਲ। ਤੇ ਕੀ ਇਹ ਸਿਰਫ ਆਮ ਸਕੂਲਾਂ ਤੱਕ ਸੀ ਜਾਂ ਜਿਹੜੀਆਂ ਵੱਖ-ਵੱਖ ਸਿੱਖ ਸੰਪਰਦਾਵਾਂ ਸਨ ਉਹਨਾਂ 'ਚ ਵੀ ਪੜ੍ਹਾਇਆ ਜਾਂਦਾ ਸੀ?
ਹਾਂ, ਇਸ ਨੂੰ ਉਸ ਸਮੇਂ ਦੀ ਉੱਚ ਪੱਧਰੀ ਪੜ੍ਹਾਈ ਦਾ ਹਿੱਸਾ ਕਹਿ ਸਕਦੇ ਆ। ਤੇ ਇਹ ਸਿਰਫ ਆਮ ਪਿੰਡਾਂ ਦੇ ਸਕੂਲਾਂ ਤੱਕ ਹੀ ਨਹੀਂ ਸੀ। ਜਿਹੜੀਆਂ ਮੁੱਖ ਸਿੱਖ ਸੰਪਰਦਾਵਾਂ ਸਨ, ਯਾਨੀ ਗਿਆਨ ਤੇ ਸੇਵਾ ਦੀਆਂ ਟ੍ਰੈਡੀਸ਼ਨਲ ਸੰਸਥਾਵਾਂ ਜਿਵੇਂ ਨਿਰਮਲੇ, ਦਮਦਮੀ ਟਕਸਾਲ, ਸੇਵਾਪੰਥੀ, ਉਦਾਸੀ, ਇਹ ਸਾਰੀਆਂ ਵੀ ਆਪਣੇ ਡੇਰਿਆਂ, ਮੱਠਾਂ, ਟਕਸਾਲਾਂ 'ਚ ਚੱਲਦੇ ਸਕੂਲਾਂ 'ਚ ਹਨੂਮਾਨ ਨਾਟਕ ਪੜ੍ਹਾਉਂਦੀਆਂ ਸਨ।
ਅੱਛਾ।
ਇਤਿਹਾਸ 'ਚ ਇਹਦੀਆਂ ਮਿਸਾਲਾਂ ਵੀ ਮਿਲਦੀਆਂ ਨੇ, ਜਿਵੇਂ ਬੀਬੀ ਹਰਨਾਮ ਕੌਰ ਸਨ ਫਿਰੋਜ਼ਪੁਰ ਵਾਲੇ, ਜਿਨ੍ਹਾਂ ਕੁੜੀਆਂ ਦੀ ਸਿੱਖਿਆ ਲਈ ਬਹੁਤ ਕੰਮ ਕੀਤਾ। ਕਹਿੰਦੇ ਨੇ ਉਹਨਾਂ ਨੇ ਛੇ ਸਾਲ ਦੀ ਉਮਰ ਤੋਂ ਪਹਿਲਾਂ ਹੀ ਪੰਜ ਗ੍ਰੰਥੀ, ਦਸਮ ਗ੍ਰੰਥ ਤੇ ਹਨੂਮਾਨ ਨਾਟਕ ਦਾ ਪਾਠ ਕਰ ਲਿਆ ਸੀ।
ਛੇ ਸਾਲ ਤੋਂ ਪਹਿਲਾਂ? ਕਮਾਲ ਹੈ।
ਹਾਂਜੀ, ਇਸੇ ਤਰ੍ਹਾਂ ਭਾਈ ਕਾਹਨ ਸਿੰਘ ਨਾਭਾ ਨੇ ਜਦੋਂ ਮਹਾਰਾਜਾ ਹੀਰਾ ਸਿੰਘ ਨਾਭਾ ਦੇ ਬੇਟੇ ਨੂੰ ਪੜ੍ਹਾਉਣਾ ਸ਼ੁਰੂ ਕੀਤਾ, ਤਾਂ ਉਹਨਾਂ ਨੇ ਆਪਣੇ ਨੋਟਸ ਦੇ ਆਧਾਰ ਤੇ ਨਾਨਕ ਭਵਾਰਥ ਦੀਪਿਕਾ ਨਾਂ ਦਾ ਇੱਕ ਟੀਕਾ ਲਿਖਿਆ ਅਠਾਰਾਂ ਸੌ ਅਠਾਸੀ 'ਚ, ਜਿਸ ਦਾ ਵੱਡਾ ਹਿੱਸਾ ਹਨੂਮਾਨ ਨਾਟਕ ਦੇ ਅੰਸ਼ਾਂ ਤੇ ਹੀ ਆਧਾਰਿਤ ਸੀ।
ਤਾਂ ਫਿਰ ਇਹ ਜਿਹੜਾ ਪੜ੍ਹਾਈ ਦਾ ਸਿਲਸਿਲਾ ਸੀ, ਇਹ ਘਟਿਆ ਜਾਂ ਮਤਲਬ ਖਤਮ ਜਿਹਾ ਕਿਵੇਂ ਹੋਇਆ? ਕੀ ਕਾਰਨ ਰਹੇ?
ਦੇਖੋ, ਇਸ ਦੇਸੀ ਸਿੱਖਿਆ ਸਿਸਟਮ ਨੂੰ ਸਭ ਤੋਂ ਵੱਡਾ ਧੱਕਾ ਉਦੋਂ ਲੱਗਾ ਜਦੋਂ ਅਠਾਰਾਂ ਸੌ ਉਣੰਜਾ 'ਚ ਪੰਜਾਬ ਤੇ ਅੰਗਰੇਜ਼ਾਂ ਦਾ ਪੂਰਾ ਕਬਜ਼ਾ ਹੋ ਗਿਆ।
ਬ੍ਰਿਟਿਸ਼ ਸਰਕਾਰ ਨੇ ਨਾ ਹੇਠਲੇ ਲੈਵਲ ਦੇ ਐਡਮਿਨਿਸਟ੍ਰੇਸ਼ਨ ਦੇ ਕੋਰਟ ਕਚਹਿਰੀ ਲਈ ਉਰਦੂ ਨੂੰ ਸਰਕਾਰੀ ਭਾਸ਼ਾ ਬਣਾਤਾ।
ਹੂੰ, ਉਰਦੂ ਨੂੰ।
ਹਾਂਜੀ, ਤੇ ਨਾਲ ਹੀ ਉਹਨਾਂ ਨੇ ਨਵੇਂ ਸੈਕੂਲਰ ਸਕੂਲ ਖੋਲ੍ਹਣੇ ਸ਼ੁਰੂ ਕਰਤੇ, ਜਿੱਥੇ ਉਰਦੂ, ਫਾਰਸੀ, ਹਿਸਾਬ, ਜੁਗਰਾਫੀਆ ਤੇ ਪੱਛਮੀ ਤਰੀਕੇ ਨਾਲ ਲਿਖਿਆ ਇਤਿਹਾਸ ਪੜ੍ਹਾਇਆ ਜਾਂਦਾ ਸੀ। ਇਸ ਨਾਲ ਲੋਕਾਂ ਦਾ ਧਿਆਨ ਤੇ ਸਰਕਾਰੀ ਪੈਸਾ ਹੌਲੀ-ਹੌਲੀ ਗੁਰਦੁਆਰਿਆਂ ਵਾਲੇ ਸਕੂਲਾਂ ਤੋਂ ਹਟ ਕੇ ਇਹਨਾਂ ਨਵੇਂ ਸਕੂਲਾਂ ਵੱਲ ਹੋ ਗਿਆ। ਜੀ ਡਬਲਿਊ ਲਾਈਟਨਰ ਸੀ ਪੰਜਾਬ ਯੂਨੀਵਰਸਿਟੀ ਦਾ ਪਹਿਲਾ ਰਜਿਸਟਰਾਰ। ਉਹਨੇ ਅਠਾਰਾਂ ਸੌ ਅੱਸੀ ਦੇ ਦਹਾਕੇ 'ਚ ਪੰਜਾਬ ਦੀ ਸਵਦੇਸ਼ੀ ਸਿੱਖਿਆ ਤੇ ਰਿਪੋਰਟ ਲਿਖੀ ਸੀ। ਉਹਨੇ ਇਸ ਬਦਲਾਵ ਤੇ ਚਿੰਤਾ ਵੀ ਜਤਾਈ ਸੀ। ਸੋ ਭਾਸ਼ਾ ਬਦਲ ਗਈ, ਨਵਾਂ ਸਿਸਟਮ ਆ ਗਿਆ ਤੇ ਹਨੂਮਾਨ ਨਾਟਕ ਵਰਗੇ ਗ੍ਰੰਥ ਹੌਲੀ-ਹੌਲੀ ਆਮ ਪੜ੍ਹਾਈ ਚੋਂ ਬਾਹਰ ਹੋ ਗਏ।
ਤਾਂ ਇਹ ਸੀ ਇਹਦੀ ਇਤਿਹਾਸਿਕ ਭੂਮਿਕਾ ਸਿੱਖਿਆ 'ਚ। ਪਰ ਹੁਣ ਸਵਾਲ ਇਹ ਹੈ ਕਿ ਕੀ ਅੱਜ ਵੀ ਇਸ ਪਰੰਪਰਾ ਦੀ ਕੋਈ ਝਲਕ ਹੈ? ਖਾਸ ਕਰਕੇ ਕੁਝ ਖਾਸ ਸਿੱਖ ਜਥੇਬੰਦੀਆਂ ਜਾਂ ਪਰੰਪਰਾਵਾਂ 'ਚ ਇਹਦੀ ਕੀ ਥਾਂ ਹੈ ਅੱਜਕੱਲ੍ਹ?
ਹਾਂ, ਭਾਵੇਂ ਆਮ ਸਿੱਖਿਆ 'ਚੋਂ ਤਾਂ ਇਹ ਮਤਲਬ ਅਲੋਪ ਜਿਹਾ ਹੋ ਗਿਆ, ਪਰ ਕੁਝ ਖਾਸ ਸਿੱਖ ਪਰੰਪਰਾਵਾਂ 'ਚ ਇਹਦੀ ਮਹੱਤਤਾ ਹਾਲੇ ਵੀ ਹੈਗੀ ਹੈ। ਖਾਸ ਤੌਰ ਤੇ ਜ਼ਿਕਰ ਆਉਂਦਾ ਬੁੱਢਾ ਦਲ ਦੀ ਨਿਹੰਗ ਸਿੰਘ ਪਰੰਪਰਾ ਦਾ। ਸਰੋਤ ਦੇ ਲੇਖਕ ਡਾਕਟਰ ਕਮਲ ਰੂਪ ਸਿੰਘ, ਉਹ ਖੁਦ ਇਸ ਪਰੰਪਰਾ ਨਾਲ ਜੁੜੇ ਰਹੇ ਨੇ। ਉਹ ਦੱਸਦੇ ਨੇ ਆਪਣੇ ਤਜਰਬੇ ਤੋਂ ਕਿ ਬੁੱਢਾ ਦਲ ਦੇ ਸਾਬਕਾ ਜਥੇਦਾਰ ਬਾਬਾ ਸੰਤਾ ਸਿੰਘ ਜੀ ਨੇ ਉਹਨਾਂ ਨੂੰ ਦੱਸਿਆ ਸੀ ਕਿ ਉਹਨਾਂ ਦੀ ਪਰੰਪਰਾ 'ਚ ਕਿਸੇ ਵਿਦਿਆਰਥੀ ਨੂੰ ਸ੍ਰੀ ਦਸਮ ਗ੍ਰੰਥ ਸਾਹਿਬ ਦੀ ਸੰਥਿਆ ਸ਼ੁਰੂ ਕਰਾਉਣ ਤੋਂ ਪਹਿਲਾਂ ਉਸ ਨੂੰ ਹਨੂਮਾਨ ਨਾਟਕ ਪੜ੍ਹਾਇਆ ਜਾਂਦਾ ਸੀ।
ਅੱਛਾ, ਦਸਮ ਗ੍ਰੰਥ ਤੋਂ ਪਹਿਲਾਂ?
ਹਾਂਜੀ, ਸੰਥਿਆ ਮਤਲਬ ਕਿਸੇ ਗ੍ਰੰਥ ਨੂੰ ਉਸਤਾਦ ਕੋਲੋਂ ਅਰਥਾਂ ਸਮੇਤ ਠੀਕ ਤਰੀਕੇ ਨਾਲ ਪੜ੍ਹਨਾ। ਬੁੱਢਾ ਦਲ ਵਾਲੇ ਇਸ ਪਰੰਪਰਾ ਨੂੰ ਪੰਥ ਪ੍ਰਕਾਸ਼ ਦੇ ਕਰਤਾ ਸ਼ਹੀਦ ਭਾਈ ਰਤਨ ਸਿੰਘ ਪੰਗੂ ਰਾਹੀਂ ਪਿੱਛੇ ਗੁਰੂ ਦਰਬਾਰ ਤੱਕ ਜੋੜਦੇ ਨੇ, ਕਿਉਂਕਿ ਮੰਨਿਆ ਜਾਂਦਾ ਕਿ ਪੰਗੂ ਜੀ ਨੇ ਵੀ ਇਸ ਗ੍ਰੰਥ ਦੀ ਸੰਥਿਆ ਇੱਕ ਲਗਾਤਾਰ ਚੱਲੀ ਆਉਂਦੀ ਪਰੰਪਰਾ ਰਾਹੀਂ ਹਾਸਲ ਕੀਤੀ ਸੀ।
ਤੇ ਬੁੱਢਾ ਦਲ 'ਚ ਇਹਨੂੰ ਇੰਨੀ ਅਹਿਮੀਅਤ ਦੇਣ ਦਾ ਕੋਈ ਖਾਸ ਕਾਰਨ?
ਹਾਂ, ਇਹਦਾ ਸਿੱਧਾ ਸਬੰਧ ਉਹਨਾਂ ਦੇ ਸਰੂਪ ਤੇ ਪਰੰਪਰਾ ਨਾਲ ਹੈ। ਨਿਹੰਗ ਸਿੰਘ ਪਰੰਪਰਾ 'ਚ ਵੀਰ ਰਸ ਤੇ ਸ਼ਸਤਰ ਵਿੱਦਿਆ ਯਾਨੀ ਜੰਗੀ ਕਲਾ ਦਾ ਬਹੁਤ ਮਹੱਤਵ ਹੈ, ਹੈਨਾ?
ਬਿਲਕੁਲ।
ਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਹਨੂਮਾਨ ਨਾਟਕ 'ਚ ਵੀਰ ਰਸ ਬਹੁਤ ਹੈ। ਨਾਲੇ ਇਹਦੇ 'ਚ ਯੁੱਧ ਨੀਤੀਆਂ, ਦਾ ਪੇਚ ਜਿਨ੍ਹਾਂ ਨੂੰ ਪੈਂਤੜੇ ਕਹਿੰਦੇ ਨੇ, ਉਹਨਾਂ ਦਾ ਕਾਫੀ ਜ਼ਿਕਰ ਹੈ। ਸਰੋਤ ਇਹ ਵੀ ਦੱਸਦਾ ਕਿ ਕੁਝ ਖਾਸ ਪੌੜੀਆਂ ਜਾਂ ਛੰਦ ਸ਼ਸਤਰ ਅਭਿਆਸ ਵੇਲੇ ਜਾਂ ਜਦੋਂ ਦੋ ਯੋਧਿਆਂ 'ਚ ਮੁਕਾਬਲਾ ਹੁੰਦਾ ਸੀ, ਉਦੋਂ ਉੱਚੀ ਆਵਾਜ਼ 'ਚ ਪੜ੍ਹੇ ਜਾਂਦੇ ਸੀ।
ਅੱਛਾ, ਜੋਸ਼ ਵਧਾਉਣ ਲਈ?
ਹਾਂਜੀ, ਤਾਂ ਕਿ ਜੋਸ਼ ਬਣਿਆ ਰਵੇ। ਇੱਕ ਖਾਸ ਭਾਰੀ ਹਥਿਆਰਾਂ ਦੇ ਪੈਂਤੜੇ ਦਾ ਨਾਮ ਹੀ ਹਨੂਮਾਨ ਅਖਾੜੇ ਤੋਂ ਆਇਆ ਦੱਸਿਆ ਗਿਆ। ਸੋ ਇਹਦੀ ਸਮੱਗਰੀ ਬੁੱਢਾ ਦਲ ਦੀ ਯੋਧਿਆਂ ਵਾਲੀ ਪਰੰਪਰਾ ਨਾਲ ਸਿੱਧੀ ਮੇਲ ਖਾਂਦੀ ਹੈ।
ਹੂੰ, ਬੁੱਢਾ ਦਲ ਤੋਂ ਇਲਾਵਾ ਹੋਰ ਸੰਪਰਦਾਵਾਂ 'ਚ ਵੀ ਕੋਈ ਥਾਂ ਹੈ ਇਹਦੀ ਅੱਜਕੱਲ੍ਹ?
ਹਾਂਜੀ, ਜਿਵੇਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਪੁਰਾਣੇ ਸਮੇਂ 'ਚ ਦਮਦਮੀ ਟਕਸਾਲ, ਸੇਵਾਪੰਥੀ, ਨਿਰਮਲੇ, ਉਦਾਸੀ ਇਹ ਸਭ ਪੜ੍ਹਾਉਂਦੇ ਸਨ। ਇਹਨਾਂ 'ਚੋਂ ਕਈਆਂ 'ਚ ਅੱਜ ਵੀ ਇਹਦਾ ਪਾਠ ਤੇ ਅਧਿਐਨ ਕਿਸੇ ਨਾ ਕਿਸੇ ਰੂਪ 'ਚ ਜਾਰੀ ਹੈ। ਇਹ ਸੰਪਰਦਾਵਾਂ ਸਿੱਖ ਗਿਆਨ ਪਰੰਪਰਾ ਦੀਆਂ ਅਹਿਮ ਸੰਸਥਾਵਾਂ ਨੇ ਤੇ ਇਹਨਾਂ ਦਾ ਆਪਣੇ ਇਤਿਹਾਸਿਕ ਸਿਲੇਬਸ ਨਾਲ ਜੁੜੇ ਰਹਿਣਾ ਇੱਕ ਤਰ੍ਹਾਂ ਨਾਲ ਸੁਭਾਵਿਕ ਹੈ। ਭਾਵੇਂ ਆਮ ਸੰਗਤ 'ਚ ਓਨਾ ਪ੍ਰਚਲਿਤ ਨਹੀਂ ਰਿਹਾ, ਪਰ ਇਹਨਾਂ ਨੇ ਸਾਂਭ ਕੇ ਰੱਖਿਆ ਇਸ ਨੂੰ।
ਇੱਕ ਸਵਾਲ ਜਿਹੜਾ ਅਕਸਰ ਐਸੇ ਗ੍ਰੰਥਾਂ ਬਾਰੇ ਉੱਠਦਾ ਹੈ, ਉਹ ਹੈ ਸਿੱਖ ਧਰਮ 'ਚ ਮਿਥਿਹਾਸ ਜਾਂ ਪੌਰਾਣਿਕ ਪਾਤਰਾਂ ਦੀ ਥਾਂ ਬਾਰੇ।
ਜਿਵੇਂ ਹਨੂਮਾਨ ਜੀ ਦਾ ਜ਼ਿਕਰ ਕੀ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਆਂਦਾ?
ਹਾਂ, ਆਉਂਦਾ ਹੈ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਭਗਤ ਤਿਰਲੋਚਨ ਜੀ ਨੇ ਅੰਗ ਛੇ ਸੌ ਪਚਾਨਵੇਂ ਤੇ ਇੱਕ ਸ਼ਬਦ ਉਚਾਰਿਆ ਹੈ। ਉਹਦੇ 'ਚ ਹਨੂਮਾਨ ਜੀ ਦੇ ਕੰਮਾਂ ਦਾ ਜ਼ਿਕਰ ਹੈ, ਜਿਵੇਂ ਲੰਕਾ ਦਾ ਕਿਲ੍ਹਾ ਸਾੜਨਾ, ਰਾਵਣ ਦਾ ਬਾਗ ਪੁੱਟਣਾ, ਲక్ష్ਮਣ ਜੀ ਲਈ ਸੰਜੀਵਨੀ ਬੂਟੀ ਲਿਆਉਣਾ। ਇਹ ਦੱਸਦਾ ਹੈ ਕਿ ਇਹ ਕਹਾਣੀਆਂ ਉਸ ਵੇਲੇ ਲੋਕਾਂ 'ਚ ਆਮ ਸਨ ਤੇ ਭਗਤਾਂ ਤੇ ਗੁਰੂ ਸਾਹਿਬਾਨ ਨੇ ਲੋਕਾਂ ਨੂੰ ਸਮਝਾਉਣ ਲਈ ਇਹਨਾਂ ਦੇ ਹਵਾਲੇ ਵਰਤੇ।
ਔਰ ਫਿਰ ਉਹ ਸਵਾਲ ਤਾਂ ਉੱਥੇ ਹੀ ਰਹਿੰਦਾ ਕਿ ਦੇਵੀ ਦੇਵਤਿਆਂ ਜਾਂ ਇਹਨਾਂ ਪਾਤਰਾਂ ਦੀਆਂ ਕਹਾਣੀਆਂ ਨੂੰ ਸਿੱਖੀ 'ਚ ਕਿਵੇਂ ਦੇਖੀਏ?
ਇਸ ਬਾਰੇ ਸਰੋਤ ਯਾਨੀ ਡਾਕਟਰ ਕਮਲਰੂਪ ਸਿੰਘ ਦੀ ਭੂਮਿਕਾ ਇੱਕ ਬਹੁਤ ਸਾਫ਼ ਤੇ ਸੋਚਣ ਵਾਲਾ ਨੁਕਤਾ ਰੱਖਦੀ ਹੈ। ਉਹ ਲਿਖਦੇ ਨੇ ਕਿ ਗੁਰੂ ਸਾਹਿਬਾਨ ਨੇ ਇੱਕ ਅਕਾਲ ਪੁਰਖ ਦੀ ਭਗਤੀ ਦਾ ਉਪਦੇਸ਼ ਦਿੱਤਾ, ਦੇਵੀ ਦੇਵਤਿਆਂ ਦੀ ਪੂਜਾ ਦਾ ਖੰਡਨ ਕੀਤਾ। ਇਹ ਬਿਲਕੁਲ ਸਹੀ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਇਹਨਾਂ ਪੁਰਾਣਿਕ ਜਾਂ ਮਿਥਿਹਾਸਿਕ ਪਾਤਰਾਂ ਦਾ ਨਿਰਾਦਰ ਕਰਦੇ ਸਨ ਜਾਂ ਇਹਨਾਂ ਕਹਾਣੀਆਂ ਨੂੰ ਬੇਕਾਰ ਸਮਝਦੇ ਸੀ।
ਹੂੰ।
ਇਹਨਾਂ ਕਹਾਣੀਆਂ ਦਾ ਗਿਆਨ ਉਸ ਸਮੇਂ ਦੇ ਸੱਭਿਆਚਾਰ, ਭਾਸ਼ਾ, ਮੁਹਾਵਰੇ, ਲੋਕਾਂ ਦੀ ਸੋਚ ਨੂੰ ਸਮਝਣ ਲਈ ਜ਼ਰੂਰੀ ਸੀ ਤੇ ਅੱਜ ਵੀ ਹੈ। ਇਹ ਕਹਾਣੀਆਂ ਸਾਡੀ ਪਰੰਪਰਾ ਦਾ ਹਿੱਸਾ ਨੇ, ਭਾਵੇਂ ਅਸੀਂ ਇਹਨਾਂ ਦੀ ਪੂਜਾ ਨਹੀਂ ਕਰਦੇ। ਸਰੋਤ ਦੇ ਲੇਖਕ ਇੱਕ ਨਿੱਜੀ ਵਿਚਾਰ ਵੀ ਪੇਸ਼ ਕਰਦੇ ਨੇ, ਜਿਸ ਨੂੰ ਅਸੀਂ ਇੱਥੇ ਸਿਰਫ ਉਹਨਾਂ ਦੇ ਨਜ਼ਰੀਏ ਵਜੋਂ ਦੱਸ ਰਹੇ ਹਾਂ, ਕਿ ਕਈ ਵਾਰ ਹਿੰਦੂਵਾਦ ਦੇ ਵਿਰੋਧ 'ਚ ਅਸੀਂ ਆਪਣੀਆਂ ਕਈ ਕੀਮਤੀ ਪਰੰਪਰਾਵਾਂ ਤੇ ਗ੍ਰੰਥਾਂ ਨੂੰ ਅਣਗੌਲਿਆ ਕਰਤਾ।
ਹਾਂਜੀ ਹਾਂਜੀ।
ਉਹ ਦਲੀਲ ਦਿੰਦੇ ਨੇ ਕਿ ਜੇ ਅਸੀਂ ਸਿੱਖੀ 'ਚੋਂ ਹਿੰਦੂ ਜਾਂ ਇਸਲਾਮੀ ਅਸਰ ਵਾਲੇ ਸ਼ਬਦ ਜਾਂ ਸੰਕਲਪ ਕੱਢ ਦਈਏ, ਤਾਂ ਸ਼ਾਇਦ ਮੂਲ ਮੰਤਰ ਦੇ ਇੱਕੋ ਓੰਕਾਰ ਜਾਂ ਜਪਜੀ ਸਾਹਿਬ ਦੇ ਹੁਕਮੇ ਰਜ਼ਾਈ ਚੱਲਣਾ 'ਚ ਰਜ਼ਾ ਵਰਗੇ ਸ਼ਬਦਾਂ ਦੀ ਡੂੰਘਾਈ ਸਮਝਣੀ ਵੀ ਔਖੀ ਹੋ ਜਾਊ। ਉਹਨਾਂ ਦਾ ਮੰਨਣਾ ਹੈ ਕਿ ਗੁਰੂ ਕਾਲ 'ਚ ਮਿਥਿਹਾਸ ਦੀ ਜਾਣਕਾਰੀ ਮਹੱਤਵਪੂਰਨ ਸੀ ਤੇ ਸਾਨੂੰ ਅੱਜ ਵੀ ਇਸ ਨੂੰ ਆਪਣੀ ਵਿਰਾਸਤ ਦੇ ਹਿੱਸੇ ਵਜੋਂ ਸਮਝਣਾ ਚਾਹੀਦਾ ਹੈ, ਬਿਨਾਂ ਦੇਵ ਪੂਜਾ 'ਚ ਪਏ। ਸਰੋਤ 'ਚ ਸਿੰਘ ਸਭਾ ਲਹਿਰ ਦੇ ਅਸਰਾਂ ਬਾਰੇ ਵੀ ਕੁਝ ਗੱਲ ਹੈ, ਜਿਸ ਨੇ ਕੁਝ ਪੁਰਾਤਨ ਪਰੰਪਰਾਵਾਂ ਨੂੰ ਪਾਸੇ ਕੀਤਾ, ਪਰ ਉਹ ਇੱਕ ਵੱਖਰਾ ਤੇ ਗੁੰਝਲਦਾਰ ਵਿਸ਼ਾ ਹੈ। ਅਸੀਂ ਇੱਥੇ ਸਿਰਫ ਸਰੋਤ 'ਚ ਦਿੱਤੇ ਵਿਚਾਰ ਨੂੰ ਪੇਸ਼ ਕਰ ਰਹੇ ਹਾਂ।
ਬਹੁਤ ਹੀ ਵਿਚਾਰਨ ਵਾਲੀ ਗੱਲ ਹੈ ਤਾਂ। ਤਾਂ ਜੇ ਅਸੀਂ ਇਸ ਸਾਰੀ ਮਤਲਬ ਲੰਬੀ ਤੇ ਭਰਪੂਰ ਗੱਲਬਾਤ ਨੂੰ ਸਮੇਟੀਏ ਤਾਂ ਅਸੀਂ ਹਨੂਮਾਨ ਨਾਟਕ ਬਾਰੇ ਮੁੱਖ ਤੌਰ ਤੇ ਕੀ ਕਹਿ ਸਕਦੇ ਹਾਂ?
ਅਸੀਂ ਕਹਿ ਸਕਦੇ ਹਾਂ ਕਿ ਹਨੂਮਾਨ ਨਾਟਕ ਸਿਰਫ ਇੱਕ ਧਾਰਮਿਕ ਕਹਾਣੀ ਜਾਂ ਸਾਹਿਤਕ ਰਚਨਾ ਹੀ ਨਹੀਂ ਹੈ, ਇਸ ਤੋਂ ਕਿਤੇ ਵੱਧ ਹੈ। ਇਹ ਬੀਰ ਰਸ ਦਾ ਖਜ਼ਾਨਾ ਹੈ। ਇਹ ਇਤਿਹਾਸ ਦਾ ਇੱਕ ਦਸਤਾਵੇਜ਼ ਹੈ ਜੋ ਸਾਨੂੰ ਸਤਾਰ੍ਹਵੀਂ ਸਦੀ ਦੇ ਭਾਰਤ ਤੇ ਮੁਗਲ ਦਰਬਾਰ ਦੀ ਝਲਕ ਦਿੰਦਾ ਹੈ। ਇਹ ਪੰਜਾਬ ਦੀ ਪੁਰਾਣੀ ਸਿੱਖਿਆ ਪ੍ਰਣਾਲੀ ਦਾ ਇੱਕ ਅਹਿਮ ਹਿੱਸਾ ਰਿਹਾ ਹੈ ਤੇ ਸਭ ਤੋਂ ਵੱਧ ਇਹ ਸਿੱਖ ਪਰੰਪਰਾ ਦਾ ਇੱਕ ਅਨਿੱਖੜਵਾਂ ਅੰਗ ਰਿਹਾ ਹੈ। ਖਾਸ ਕਰਕੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਸੰਦਰਭ ਨੂੰ ਸਮਝਣ ਲਈ ਇਹਦੀ ਖਾਸ ਅਹਿਮੀਅਤ ਹੈ।
ਤੇ ਇਹਦੀ ਸਭ ਤੋਂ ਖਾਸ ਗੱਲ ਜਾਂ ਕੀ ਕਹਿੰਦੇ ਨੇ ਮੁੱਖ ਸਿੱਟਾ ਕੀ ਕੱਢਿਆ ਜਾ ਸਕਦਾ ਹੈ?
ਮੇਰੇ ਖਿਆਲ 'ਚ ਇਹਦੀ ਅਸਲ ਖਾਸੀਅਤ ਇਹਦੇ ਬੀਰ ਰਸੀ ਸੁਭਾਅ 'ਚ ਹੈ। ਇਹਦੇ 'ਚ ਪੇਸ਼ ਕੀਤੇ ਗਏ ਸ਼ਸਤਰ ਗਿਆਨ ਤੇ ਯੁੱਧ ਨੀਤੀਆਂ 'ਚ ਹੈ ਤੇ ਵਫਾਦਾਰੀ ਤੇ ਸੇਵਾ ਭਾਵ ਵਰਗੇ ਗੁਣਾਂ ਨੂੰ ਉਭਾਰਨ 'ਚ ਹੈ। ਸ਼ਾਇਦ ਇਹੀ ਉਹ ਗੁਣ ਸਨ ਜਿਨ੍ਹਾਂ ਨੇ ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਲਈ ਇੰਨਾ ਪਿਆਰਾ ਬਣਾਇਆ ਕਿਉਂਕਿ ਉਹ ਖੁਦ ਇਹਨਾਂ ਗੁਣਾਂ ਨੂੰ ਆਪਣੇ ਸਿੱਖਾਂ 'ਚ ਪੈਦਾ ਕਰਨਾ ਚਾਹੁੰਦੇ ਸਨ, ਹੈ ਨਾ?
ਬਿਲਕੁਲ।
ਇਸੇ ਕਰਕੇ ਪਰੰਪਰਾ ਤੇ ਸਰੋਤਾਂ ਮੁਤਾਬਿਕ ਇਹਦਾ ਦਸਮ ਗ੍ਰੰਥ ਸਾਹਿਬ ਨਾਲ ਇੱਕ ਗੂੜਾ, ਸੋਚਣ ਵਾਲਾ ਤੇ ਅਧਿਐਨ ਕਰਨ ਯੋਗ ਸੰਬੰਧ ਬਣਦਾ ਹੈ।
ਇਹ ਸਾਰੀ ਗੱਲਬਾਤ ਸੁਣ ਕੇ ਮੇਰੇ ਮਨ 'ਚ ਇੱਕ ਖਿਆਲ ਆ ਰਿਹਾ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜੀਆਂ ਰਚਨਾਵਾਂ, ਜਿਵੇਂ ਹਨੂਮਾਨ ਨਾਟਕ, ਕਦੇ ਸਾਡੀ ਪੜ੍ਹਾਈ ਦਾ, ਸਾਡੀ ਰੋਜ਼ਾਨਾ ਦੀ ਪਰੰਪਰਾ ਦਾ, ਇੱਥੋਂ ਤੱਕ ਕਿ ਸਾਡੇ ਗੁਰੂ ਸਾਹਿਬਾਨ ਦੇ ਜੀਵਨ ਦਾ ਵੀ ਹਿੱਸਾ ਸਨ, ਉਹ ਅੱਜ ਸਾਡੇ ਲਈ ਇੰਨੀਆਂ ਅਣਜਾਣ ਜਾਂ ਕੀ ਕਹਿੰਦੇ ਨੇ ਹਾਸ਼ੀਏ ਤੇ ਕਿਉਂ ਹਨ? ਕੀ ਇਹਨਾਂ ਗ੍ਰੰਥਾਂ ਨੂੰ, ਇਹਨਾਂ ਪਰੰਪਰਾਵਾਂ ਨੂੰ ਨਿਰਪੱਖ ਹੋ ਕੇ ਦੁਬਾਰਾ ਤੋਂ ਵਿਚਾਰਨ ਤੇ ਸਮਝਣ ਨਾਲ ਅਸੀਂ ਆਪਣੀ ਅਮੀਰ ਤੇ ਬਹੁਪਰਤੀ ਵਿਰਾਸਤ ਦੀਆਂ ਕੁਝ ਹੋਰ ਅਣਦੇਖੀਆਂ ਤਹਿਆਂ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹਾਂ ਤੇ ਸ਼ਾਇਦ ਉਹਨਾਂ ਤੋਂ ਕੁਝ ਸਿੱਖ ਵੀ ਸਕਦੇ ਹਾਂ? ਇਸੇ ਸੋਚ ਦੇ ਨਾਲ ਅੱਜ ਦੀ ਇਸ ਡੂੰਘੀ ਵਿਚਾਰ ਚਰਚਾ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਸਾਡੇ ਨਾਲ ਜੁੜਨ ਲਈ ਸਭ ਦਾ ਬਹੁਤ-ਬਹੁਤ ਧੰਨਵਾਦ।